ਗੁਰੂ ਨੇ ਸੁੱਖਾਂ ਮੰਗੀਆਂ, ਐਨੇ ਜ਼ੁਲਮ ਸਹਿੰਦੇ ਹੋਏ ਅੱਜ ਵੀ ਗੁਰੂ ਕਾ ਖਾਲਸਾ ਚੜ੍ਹਦੀ ਕਲਾ ਦੇ ਵਿੱਚ ਹੈ। ਦੁਨੀਆ ਦੇ ਕੋਨੇ-ਕੋਨੇ 'ਚ ਵਸ ਗਿਆ, ਕੋਨੇ-ਕੋਨੇ 'ਚ ਗੁਰਦੁਆਰਾ ਸਾਹਿਬ ਬਣ ਗਏ, ਨਿਸ਼ਾਨ ਸਾਹਿਬ ਝੂਲਦੇ ਆ ਦੁਨੀਆ ਦੇ ਕੋਨੇ 'ਚ। ਇਹ ਗੁਰੂ ਕੀਆਂ ਹੀ ਬਖਸ਼ਿਸ਼ਾਂ ਨੇ ਸਾਰੀਆਂ ਉਹਨਾਂ ਸ਼ਹੀਦਾਂ ਮਰੀਦਾਂ ਦੀਆਂ। ਅਕਿਰਤ ਘਣ ਨਹੀਂ ਬਣਨਾ ਚਾਹੀਦਾ। ਅਕਿਰਤ ਘਣ ਬਣੀਦਾ ਜਦੋਂ ਕੀਤੇ ਦੇ ਕਿਸੇ ਦੇ ਕੀਤੇ ਦੇ ਗੁਣਾਂ ਨੂੰ ਵਿਸਾਰ ਦਈਏ। ਕਹਿੰਦੇ ਮੱਧ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ। ਕਹਿੰਦੇ ਕੁੱਤੇ ਦਾ ਮਾਸ ਸ਼ਰਾਬ ਵਿੱਚ ਪਾਈ ਗਈ, ਉਹਦੇ ਖੋਪੜੀ ਦੇ ਵਿੱਚ, ਬੰਦੇ ਦੀ ਖੋਪੜੀ ਉਹਦੇ ਵਿੱਚ ਪਾ ਕੇ ਰਿੱਧਾ ਭਾਵ ਤਿਆਰ ਕੀਤਾ ਤੇ ਢੱਕ ਲੈ ਚੱਲੀ ਚੂੜੀ ਕਰ ਭੋਗ ਬਿਲਾਸ। ਭਾਵ ਜਿਹੜੀ ਜਮਾਂਦਾਰਨੀ ਸੀ ਉਹ ਚੁੱਕੀ ਜਾਂਦੀ ਹੈ ਤੇ ਉੱਤੇ ਰਤ ਰਹੂ ਲਹੂ ਦੇ ਨਾਲ ਇੱਕ ਮੈਲਾ ਜਿਹਾ ਕੱਪੜਾ ਪਾਇਆ ਹੋਇਆ ਹੈ। ਕੁੱਤੇ ਦਾ ਮਾਸ ਉਹ ਵੀ ਸ਼ਰਾਬ 'ਚ ਰਿੱਧਾ, ਉਹ ਵੀ ਬੰਦੇ ਦੀ ਖੋਪੜੀ ਦੇ ਵਿੱਚ ਪਾਇਆ, ਮਰੇ ਬੰਦੇ ਦੀ, ਉਹਦੇ ਉੱਤੇ ਵੀ ਗੰਦਾ ਕੱਪੜਾ ਲਹੂ ਵਾਲਾ ਪਾਇਆ ਢਕਿਆ ਹੋਇਆ। ਕਿਸੇ ਨੇ ਜਾਂਦੇ ਨੇ ਪੁੱਛਿਆ ਵੀ ਤੇਰੇ ਕੋਲ ਨਹੀਂ ਖੜਿਆ ਜਾਂਦਾ, ਇੰਨੀ ਮੁਸ਼ਕ ਆਉਂਦੀ ਹੈ ਤੇ ਆ ਫਿਰ ਵੀ ਇਹਨੂੰ ਢਕੀ ਜਾਂਦੀ ਹੈ, ਕਾਹਦੇ ਤੋਂ ਕਾਹਦੇ ਤੋਂ ਢਕੀ ਜਾਂਦੀ ਹੈ? ਉਹ ਕਹਿਣ ਲੱਗੀ ਇਸ ਕਰਕੇ ਢਕੀ ਜਾਂਦੀ ਆ, ਨਜ਼ਰ ਪਵੇ ਅਕਿਰਤ ਘਣ ਮਤ ਹੋਏ ਵਿਨਾਸ਼। ਕਹਿੰਦੇ ਕਿਸੇ ਅਕਿਰਤ ਘਣ ਦੀ ਨਜ਼ਰ ਨਾ ਪੈ ਜੇ ਇਹਦੇ ਉੱਤੇ। ਇੰਨੀ ਮਾੜੀ ਚੀਜ਼ ਚੁੱਕੀ ਜਾਂਦੀ ਹੈ ਉਹ, ਤੇ ਉਹਦੇ ਨਾਲੋਂ ਵੀ ਮਾੜੇ ਅਕਿਰਤ ਘਣਾਂ ਨੂੰ ਭਾਈ ਗੁਰਦਾਸ ਜੀ ਕਹਿੰਦੇ ਉਦੋਂ ਵੀ ਮਾੜੇ। ਧਰਤੀ ਕਹਿੰਦੇ ਪੁਕਾਰ ਕਰਦੀ ਹੈ, ਨਾ ਤਿਸ ਭਾਰੇ ਪਰਬਤਾਂ ਅਸ਼ਮਾਨ ਖਹੰਦੇ। ਅਸ਼ਮਾਨਾਂ ਨੂੰ ਖਹਿੰਦੇ ਪਰਬਤ ਕਹਿੰਦੇ ਭਾਰੇ ਨਹੀਂ, ਰੁੱਖ ਬਨਸਪਤੀ ਭਾਰੀ ਨਹੀਂ, ਦਰਿਆ ਸਮੁੰਦਰ ਭਾਰੇ ਨਹੀਂ, ਕਿਸੇ ਚੀਜ਼ ਦਾ ਭਾਰ ਨਹੀਂ। ਭਾਰ ਕਿਹਦਾ? ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਧਰਤੀ ਕਹਿੰਦੀ ਭਾਰੇ ਲੱਗਦੇ ਨੇ ਤਾਂ ਅਕਿਰਤ ਘਣ ਭਾਰੇ ਲੱਗਦੇ ਨੇ, ਜਿਹੜੇ ਵਾਹਿਗੁਰੂ ਨੂੰ ਵੀ ਭੁੱਲੀ ਬੈਠੇ ਐ। ਮਾਤਾ ਕੇ ਗਰਭ ਮੈਂ ਪ੍ਰਿਤਪਾਲ ਕਰੈ, ਸੋ ਕਿਉ
ਮਨੋਂ ਵਿਸਾਰੀਐ,
ਸੋ ਕਿਉ ਮਨੋ ਵਿਸਾਰੀਐ। ਉਹਦਾ ਚੇਤਾ ਭੁਲਾਈ ਬੈਠੇ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ।
ਮਨ ਨਾ
ਉਹ ਹੁੰਦੇ ਨੇ ਅਕਿਰਤ ਘਣ। ਤੇ ਦੂਜੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸਤਿਗੁਰੂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਕੀਤਾ ਹੋਇਆ ਵਸਾਰੀ ਜਾਂਦੇ, ਸਿੱਖਾਂ ਦਾ ਕੀਤਾ, ਉਹਨਾਂ ਬੀਬੀਆਂ ਦਾ ਕੀਤਾ ਜਿਨ੍ਹਾਂ ਨੇ ਬੱਚਿਆਂ ਦੇ ਗਲਾਂ 'ਚ ਹਾਰ ਤੇ ਝੋਲੀਆਂ 'ਚ ਟੋਟੇ ਪਵਾ ਲਏ, ਖੋਪੜੀਆਂ ਲਹਾਉਣ ਵਾਲਿਆਂ ਦਾ, ਚਰਖੜੀਆਂ ਤੇ ਚੜਨ ਵਾਲਿਆਂ ਦਾ, ਆਰਿਆਂ ਨਾਲ ਤਨ ਚਿਰਵਾਉਣ ਵਾਲਿਆਂ ਦਾ ਕੀਤਾ ਜਿਹੜਾ ਭੁਲਾਈ ਜਾਂਦੇ ਐ। ਇਹ ਇਹਨਾਂ ਨੂੰ ਅਕਿਰਤ ਕਹਾਣੀ ਆਖਦੇ ਆ, ਗੁਣਾਂ ਨੂੰ ਭੁਲਾ ਦੇਣ।